ਇਹ ਜੇ ਤੁਸੀਂ ਦੇਖ ਰਹੇ ਹੋ ਮੇਰੇ ਕੋਲੇ ਸਾਰੇ ਜ਼ਿਲ੍ਹਿਆਂ ਦੀ, ਡਿਸਟ੍ਰਿਕਟ ਦੀ, ਠੀਕ ਹੈ, ਸਾਰੀਆਂ ਤਹਿਸੀਲਾਂ ਦੀ ਜਿਹੜੀ ਰੇਟ ਲਿਸਟ। ਮੈਂ ਕਿਸੇ ਵੀ ਡਿਸਟ੍ਰਿਕਟ ਵਿੱਚ ਜ਼ਮੀਨ ਖਰੀਦਣੀ ਚਾਹੁੰਦਾ ਹਾਂ ਤਾਂ ਮੈਂ ਆਪਣੀ ਜ਼ਮੀਨ ਦੇ ਉੱਪਰ ਕਿੰਨਾ ਖਰਚਾ ਆਵੇਗਾ ਉਸ ਨੂੰ ਰਜਿਸਟਰੀ ਕਰਵਾਉਣ 'ਤੇ ਖੁਦ ਹੀ ਖਰਚਾ ਬਣਾ ਲਵਾਂਗਾ। ਕਿਵੇਂ ਬਣਾਵਾਂਗਾ, ਅੱਗੇ ਅੱਗੇ ਰੇਟ ਦੇਖ ਰਹੇ ਹੋ ਤੁਸੀਂ ਰੇਟ ਲਿਸਟ, ਠੀਕ ਹੈ। ਤੁਸੀਂ ਦੇਖ ਰਹੇ ਹੋ ਜਿਵੇਂ ਨਹਿਰੀ ਰਕਬੇ ਦਾ ਸੱਤ ਲੱਖ ਨੂੰ ਹੋ ਗਿਆ ਕਿੱਲਾ, ਅਤੇ ਇਹਨੇ ਲਿਖਿਆ ਪ੍ਰਤੀ ਏਕੜ। ਬਰਾਨੀ ਰਕਬੇ ਦਾ ਛੇ ਲੱਖ ਨੂੰ ਕਿੱਲਾ ਪ੍ਰਤੀ ਏਕੜ। ਗੈਰ ਮੁਮਕਿਨ ਰਕਬਾ ਦਾ ਤੀਹ ਹਜ਼ਾਰ ਨੂੰ ਮਰਲਾ। ਗੈਰ ਮੁਮਕਿਨ ਕਿਹੜਾ ਹੁੰਦਾ? ਜਿਵੇਂ ਰੂੜੀ ਆਬਾਦੀ ਹੋ ਗਈ, ਠੀਕ ਹੈ, ਖਾਲੀ ਜਗ੍ਹਾ ਹੋ ਗਈ, ਜਾਂ ਜੋ ਵੀ ਮਤਲਬ ਜੋ ਗੈਰ ਵਾਹੀਯੋਗ ਰਕਬਾ ਹੁੰਦਾ ਉਸਨੂੰ ਗੈਰ ਮੁਮਕਿਨ ਰਕਬਾ ਆ ਗਿਆ। ਉਹ ਆ ਗਿਆ ਦੁਕਾਨਾਂ ਦੁਕੂਨਾਂ ਜੋ ਵੀ ਹੈ ਉਹਨਾਂ ਦਾ ਇੱਧਰ ਅਲੱਗ ਤੋਂ ਜਿਹੜੇ ਉਹਨਾਂ ਦੇ ਨੰਬਰ ਦਿੱਤੇ ਪਏ ਆ, ਕਿੱਲਾ ਨੰਬਰ ਕਹਿੰਦੇ ਨੇ ਆਪਾਂ, ਖਸਰਾ ਨੰਬਰ। ਤਾਂ ਇਸ ਮੁਤਾਬਕ ਮੈਂ ਆਪਦੀ ਸਰਕਾਰੀ ਕੀਮਤ ਬਣਾ ਲਵਾਂ। ਐਜੂਕੇਸ਼ਨ ਪਰਪਸ ਦੇ ਲਈ ਆਪਾਂ ਰਜਿਸਟਰੀ ਦਾ ਖਰਚਾ ਕੱਢ ਕੇ ਦੇਖਦੇ ਹਾਂ ਕਿ ਮੇਲ ਫੀਮੇਲ ਦੇ ਨਾਲ ਕਿੰਨਾ ਖਰਚਾ ਆਵੇਗਾ। ਆਪਾਂ ਸਿਰਫ ਐਗਜ਼ਾਮਪਲ ਦੇ ਤੌਰ 'ਤੇ ਕਿਸੇ ਵੀ ਪਿੰਡ ਦਾ ਜਿਹੜਾ ਸਰਕਾਰੀ ਰੇਟ ਲੈ ਲੈਂਦੇ ਹਾਂ, ਮੰਨ ਲਓ ਦਸ ਲੱਖ ਰੁਪਈਆ ਕਿੱਲੇ ਦਾ ਰੇਟ ਹੈ, ਅਤੇ ਹੁਣ ਆਪਾਂ ਦੇਖਦੇ ਹਾਂ ਰਜਿਸਟਰੀ ਉੱਪਰ ਕੀ ਖਰਚਾ ਆਵੇਗਾ। ਸਟਾਮ ਖਰਚੇ ਦੀ ਗੱਲ ਕਰੀਏ ਤਾਂ ਮਰਦ ਦੇ ਨਾਮ ਛੇ ਪਰਸੈਂਟ ਸਟਾਮ ਲੱਗਦਾ ਅਤੇ ਔਰਤ ਦੇ ਨਾਮ ਆ ਜੋ ਉਹ ਚਾਰ ਪਰਸੈਂਟ ਸਟਾਮ ਲੱਗਦਾ। ਅਤੇ ਇੱਥੇ ਕਿੱਲੇ ਦਾ ਰੇਟ ਹੈ ਜੋ ਦਸ ਲੱਖ ਰੁਪਈਏ ਪ੍ਰਤੀ ਕਿੱਲਾ, ਭਾਵ ਅੱਠ ਕਨਾਲਾਂ ਦਾ ਦਸ ਲੱਖ ਰੁਪਈਆ ਹੋ ਗਿਆ, ਅਤੇ ਦਸ ਲੱਖ ਦਾ ਛੇ ਪਰਸੈਂਟ ਹੋਇਆ ਜੋ ਸੱਠ ਹਜ਼ਾਰ ਹੋਇਆ। ਇੱਥੇ ਲਿਖਣ ਵਿੱਚ ਗਲਤੀ ਹੋ ਚੁੱਕੀ ਹੈ, ਛੇ ਹਜ਼ਾਰ ਲਿਖਿਆ ਗਿਆ, ਤੋਂ ਛੇ ਪਰਸੈਂਟ ਦਸ ਲੱਖ ਦਾ ਸੱਠ ਹਜ਼ਾਰ ਬਣੇਗਾ ਅਤੇ ਦਸ ਲੱਖ ਦਾ ਜੋ ਚਾਰ ਪਰਸੈਂਟ ਹੈ ਉਹ ਚਾਲੀ ਹਜ਼ਾਰ ਬਣੇਗਾ। ਕਹਿਣ ਦਾ ਭਾਵ ਕਿ ਛੇ ਪਰਸੈਂਟ ਅਸਟਾਮ ਹੈ ਜੋ ਮਰਦ ਦੇ ਨਾਮ ਸੱਠ ਹਜ਼ਾਰ ਦਾ ਲੱਗੇਗਾ ਅਤੇ ਚਾਰ ਪਰਸੈਂਟ ਅਸਟਾਮ ਔਰਤ ਦੇ ਨਾਮ ਚਾਲੀ ਹਜ਼ਾਰ ਦਾ ਲੱਗੇਗਾ। ਇਸ ਤੋਂ ਇਲਾਵਾ ਸਰਕਾਰੀ ਫੀਸ ਹੋ ਗਈ ਸਵਾ ਦੋ percent, two point two five percent ਹੋ ਗਏ ਜੋ ਉਹ ਹੋ ਗਈ ਸਰਕਾਰੀ ਫੀਸ। ਦਸ ਲੱਖ ਦਾ two point two five percent fees ਹੋ ਗਈ ਬਾਈ ਹਜ਼ਾਰ ਪੰਜ ਸੌ, ਇਹ ਮਰਦ ਅਤੇ ਔਰਤ ਦੋਵਾਂ ਲਈ ਸੇਮ ਰਹੇਗੀ। ਇੰਤਕਾਲ ਫੀਸ ਛੇ ਸੌ, ਇਹ ਵੀ ਸੇਮ ਰਹੇਗੀ। ਪੇਸਟਿੰਗ ਫੀਸ ਦੋ ਸੌ, ਇਹ ਵੀ ਸੇਮ ਰਹੇਗੀ। ਸਰਵਿਸ ਚਾਰਜਸ ਅੰਦਾਜ਼ਾ ਪੰਜਾਹ ਰੁਪਏ ਜਾਂ ਵੀਹ ਰੁਪਏ, ਇਹ ਆਟੋਮੈਟਿਕ ਜਨਰੇਟ ਕਰਦਾ ਜਦੋਂ ਆਪਾਂ ਫੀਸ ਭਰਦੇ ਹਾਂ, ਅਤੇ ਇੱਥੇ ਆਪਾਂ ਪੰਜਾਹ ਰੁਪਏ ਲੈ ਰਹੇ ਹਾਂ। ਅਤੇ ਪੀ ਐਲ ਆਰ ਚਾਰਜਸ ਹੁੰਦੇ ਆ ਜਿਹੜੇ, ਇਹ ਦਸ ਲੱਖ ਤੱਕ ਇੱਕ ਹਜ਼ਾਰ ਰੁਪਈਆ, ਦਸ ਤੋਂ ਲੈ ਕੇ ਤੀਹ ਲੱਖ ਤੱਕ ਜਿਹੜੇ ਚਾਰਜਸ ਨੇ ਉਹ ਤਿੰਨ ਹਜ਼ਾਰ ਰੁਪਈਆ, ਅਤੇ ਤੀਹ ਤੋਂ ਉੱਪਰ ਹੈ ਜੋ ਪੰਜ ਹਜ਼ਾਰ ਰੁਪਈਆ ਜਿਹੜੇ ਪੀ ਐਲ ਆਰਸ ਦੇ ਚਾਰਜਸ ਲੱਗਦੇ ਨੇ। ਅਤੇ ਇਹ ਜੋ ਚਾਰਜਸ ਨੇ ਸਰਕਾਰੀ ਰੇਟ ਦੇ ਹਿਸਾਬ ਨਾਲ ਲੱਗਦੇ ਨੇ। ਜੇਕਰ ਸਾਡੀ ਰਜਿਸਟਰੀ ਦਸ ਲੱਖ ਤੋਂ ਟੱਪ ਜਾਂਦੀ ਹੈ ਤਾਂ ਅਸੀਂ ਤਿੰਨ ਹਜ਼ਾਰ ਰੁਪਈਆ ਪੇ ਕਰਾਂਗੇ, ਅਤੇ ਜੇਕਰ ਦਸ ਲੱਖ ਤੋਂ ਘੱਟ ਰਹਿੰਦੀ ਹੈ ਤਾਂ ਇੱਕ ਹਜ਼ਾਰ, ਤੀਹ ਲੱਖ ਤੋਂ ਟੱਪਦੀ ਹੈ ਤਾਂ ਪੰਜ ਹਜ਼ਾਰ ਰੁਪਈਆ। ਤਾਂ ਇੱਥੇ ਆਪਾਂ ਪੀ ਐਲ ਆਰ ਚਾਰਜਸ ਜੋ ਇੱਕ ਹਜ਼ਾਰ ਰੁਪਈਆ ਲਿਆ ਹੈ, ਤਾਂ ਇੱਥੇ ਟੋਟਲ ਫੀਸ ਕਾਊਂਟ ਕਰੀਏ ਤਾਂ ਸੱਠ ਹਜ਼ਾਰ ਰੁਪਈਆ ਅਸਟਾਮ ਦਾ, ਬਾਈ ਹਜ਼ਾਰ ਪੰਜ ਸੌ ਰੁਪਈਆ ਹੋ ਗਿਆ ਆਪਣੇ ਕੋਲੇ ਜੋ ਸਵਾ ਦੋ ਪਰਸੈਂਟ ਫੀਸ ਹੋ ਗਈ। ਇਸ ਵਿੱਚ ਇੰਤਕਾਲ ਫੀਸ, ਪੇਸਟਿੰਗ ਤੇ ਮਿਊਟੇਸ਼ਨ ਅਤੇ ਪੀ ਐਲ ਆਰ ਸਭ ਸਾਰੇ ਚਾਰਜਸ ਮਿਲਾ ਕੇ ਮਰਦ ਦੇ ਨਾਮ ਜੋ ਚੁਰਾਸੀ ਹਜ਼ਾਰ ਸਾਢੇ ਤਿੰਨ ਸੌ ਰੁਪਏ ਟੋਟਲ ਕੋਸਟ ਆਵੇਗਾ ਰਜਿਸਟਰੀ ਕਰਵਾਉਣ 'ਤੇ। ਇਸੇ ਤਰ੍ਹਾਂ ਹੀ ਔਰਤ ਦੇ ਨਾਮ ਆ ਜੋ ਟੋਟਲ ਕੋਸਟ ਉਹ ਚੌਂਹਠ ਹਜ਼ਾਰ ਸਾਢੇ ਤਿੰਨ ਸੌ ਆਵੇਗਾ। ਸਿਰਫ ਅਸਟਾਮਾਂ ਦਾ ਹੀ ਫਰਕ ਹੈ ਦੋ ਪਰਸੈਂਟ ਦਾ। ਔਰਤ ਦੇ ਨਾਮ ਵੀਹ ਕੁ ਹਜ਼ਾਰ ਰੁਪਇਆ ਜੋ ਇੱਥੇ ਫਰਕ ਹੈ, ਘੱਟ ਹੈ, ਅਤੇ ਮਰਦ ਦੇ ਨਾਮ ਵੀਹ ਹਜ਼ਾਰ ਰੁਪਈਆ ਔਰਤ ਨਾਲੋਂ ਜ਼ਿਆਦਾ ਹੈ। ਬਾਕੀ ਸਾਰੀਆਂ ਫੀਸਾਂ ਸੇਮ ਨੇ, ਸਿਰਫ ਅਸਟਾਮ ਦਾ ਹੀ ਫਰਕ ਹੁੰਦਾ ਹੈ ਦੋ ਪਰਸੈਂਟ ਦਾ ਮਰਦ ਅਤੇ ਔਰਤ ਦੇ ਨਾਮ। ਜੋ ਵੀ ਸਾਡੀ ਸਰਕਾਰੀ ਰੇਟ ਕੀਮਤ ਬਣਦੀ ਹੈ ਸਾਡੀ ਜ਼ਮੀਨ ਦੀ, ਉਸ ਉੱਪਰ ਇਹ ਖਰਚੇ ਲੱਗਦੇ ਨੇ, ਸਵਾ ਦੋ ਪਰਸੈਂਟ ਫੀਸ ਵੀ। ਇੰਤਕਾਲ ਫੀਸ ਕਿੰਨੀ ਹੀ ਰਜਿਸਟਰੀ ਹੋਵੇ, ਕਿੰਨੇ ਹੀ ਰਕਬੇ ਦੀ ਹੋਵੇ, ਉਹ ਛੇ ਸੌ ਹੀ ਰਹਿਣ ਵਾਲੀ। ਪੇਸਟਿੰਗ ਵੀ ਅਤੇ ਸਰਵਿਸ ਚਾਰਜਸ ਥੋੜ੍ਹੀ ਹੁੰਦੇ ਹੈ, ਦਸ, ਵੀਹ, ਪੰਜਾਹ, ਸੌ, ਇਸ ਤੋਂ ਜ਼ਿਆਦਾ ਨਹੀਂ ਹੁੰਦੇ, ਐਟੋਮੈਟਿਕ ਜਨਰੇਟਡ ਹੁੰਦੇ ਨੇ। ਅਤੇ ਪੀ ਐਲ ਆਰ ਚਾਰਜ ਤੁਹਾਨੂੰ ਦਾਤੀ ਦੱਸ ਹੀ ਦਿੱਤਾ। ਜੇਕਰ ਦਸ ਲੱਖ ਤੋਂ ਟੱਪਦੀ ਤਾਂ ਤਿੰਨ ਹਜ਼ਾਰ, ਤੀਹ ਤੋਂ ਟੱਪਦੀ ਹੈ ਤਾਂ ਜਾਂ ਕਿੰਨੀ ਵੀ ਤੀਹ ਤੋਂ ਅਬੱਵ ਪੰਜ ਹਜ਼ਾਰ, ਨਹੀਂ ਫਿਰ ਦਸ ਲੱਖ ਤੋਂ ਘੱਟ ਵਾਲੀਆਂ ਰਜਿਸਟਰੀਆਂ 'ਤੇ ਇੱਕ ਹਜ਼ਾਰ ਰਹਿਣ ਵਾਲੀ ਹੈ। ਇਸ ਤਰ੍ਹਾਂ ਆਪਾਂ ਟੋਟਲ ਖਰਚਾ ਕਾਊਂਟ ਕਰ ਸਕਦੇ ਹਾਂ। ਜੇਕਰ ਗੱਲ ਕਰੀਏ ਸਰਕਾਰੀ ਰੇਟਾਂ ਦੀ, ਉਸ 'ਤੇ ਮੈਂ ਪਹਿਲਾਂ ਹੀ ਦੋ ਵੀਡੀਓ ਬਣਾ ਚੁੱਕਿਆ, ਜਿਨ੍ਹਾਂ ਦਾ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੇਵਾਂਗਾ ਕਿ ਤੁਸੀਂ ਕਿੱਥੋਂ ਜਾ ਕੇ ਆਪਣੀ ਤਹਿਸੀਲ ਮੁਤਾਬਕ ਪਿੰਡਾਂ ਦੇ, ਸ਼ਹਿਰਾਂ ਦੇ ਸਰਕਾਰੀ ਰੇਟ ਦੇਖ ਸਕਦੇ ਹੋ ਕਿ ਕਿੰਨੇ ਰੁਪਏ ਪ੍ਰਤੀ ਕਿੱਲਾ, ਮਰਲਾ ਜਾਂ ਗਜ ਵਗੈਰਾ ਨੇ, ਉਹ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਜਿਹੜੇ ਕੀਮਤਾਂ ਨੇ ਸਰਕਾਰੀ, ਜੋ ਆਪਣੇ ਸਟਾਂਪ ਫੀਸਾਂ ਵੀ ਕਿਸ ਵਸੀਕੇ 'ਤੇ ਕਿੰਨੇ ਪਰਸੈਂਟ ਲੱਗਦੇ ਆ, ਉਹ ਵੀ ਤੁਹਾਨੂੰ ਉਸੇ ਵੈਬਸਾਈਟ 'ਤੇ ਮਿਲ ਜਾਵੇਗੀ ਜਿਸ ਦਾ ਨਾਮ ਹੈ ਰੈਵਨਿਊ ਡੋਟ ਪੰਜਾਬ ਡੋਟ ਗੌਰਮੈਂਟ ਦੇ ਉੱਤੇ। ਬਾਕੀ ਉਹਨਾਂ ਵੀਡੀਓ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਦੂੰਗਾ। ਜੇਕਰ ਫਿਰ ਵੀ ਕੋਈ ਸਮਝ ਨਾ ਲੱਗੀ ਹੋਵੇ ਤਾਂ ਆਪਾਂ ਸਾਰੀ ਜੋ ਡਿਟੇਲ ਹੈ ਇੱਕੋ ਵੀਡੀਓ ਵਿੱਚ ਦੇ ਦੇਵਾਂਗੇ, ਫੀਸਾਂ ਵਾਲੀ ਵੀ, ਕਲੈਕਟਰ ਰੇਟ ਲਿਸਟ ਵਾਲੀ ਵੀ ਅਤੇ ਰਜਿਸਟਰੀ ਖਰਚ ਕਾਊਂਟ ਕਰਨ ਵਾਲੀ ਵੀ ਡਿਟੇਲ ਦੇ ਵਿੱਚ। ਬਾਕੀ ਜੇਕਰ ਇਸ ਵੀਡੀਓ ਤੋਂ ਸਮਝ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਪਹਿਲੀ ਵਾਰ ਚੈਨਲ 'ਤੇ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।